ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਪਣੇ ਜੀਵਨ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ ਹਾਂ ਅਤੇ ਕੁਝ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊਗਾ। ਉਹ ਗੱਲਾਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਧਿਆਨ ਨਾਲ ਸੁਣਿਓ। ਨੰਬਰ ਇੱਕ ਤਾਂ ਇਹ ਆ ਵੀ ਇੱਛਾਵਾਂ ਦਾ ਤਿਆਗ ਕਰੋ। ਜਿਵੇਂ ਆਪਣੇ ਮਨ ਦੀ ਸ਼ਾਂਤੀ ਹੈ ਜਿਹੜੀ, ਉਹ ਇੱਛਾਵਾਂ ਜਿਹੜੀਆਂ ਉਹ ਖਤਮ ਕਰ ਦਿਓ। ਕੋਈ ਚੀਜ਼ ਹੁੰਦੀ ਆਪਾਂ ਨੂੰ ਜੇ ਮਿਲਦੀ, ਆਪਾਂ ਕਹਿੰਦੇ ਹਾਂ ਇੱਦੋਂ ਵੱਧ ਮਿਲਣੀ ਚਾਹੀਦੀ ਆਪਾਂ ਨੂੰ, ਇਸ ਦੇ ਨਾਲ ਆਪਣੇ ਮਨ ਦੀ ਸ਼ਾਂਤੀ ਨਸ਼ਟ ਹੁੰਦੀ। ਨੰਬਰ ਦੋ, ਕਿਸੇ ਨਾਲ ਆਪਣੀ ਤੁਲਨਾ ਨਾ ਕਰੋ। ਜੇ ਆਪਾਂ ਕਿਸੇ ਨਾਲ ਆਪਦੀ ਤੁਲਨਾ ਕਰਦੇ ਹਾਂ ਤਾਂ ਇਹ ਬਹੁਤ ਗਲਤ ਹੈ, ਕਿਉਂਕਿ ਕੋਈ ਰਾਜਾ, ਕੋਈ ਫਕੀਰ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਸਭ ਆਪਦੀ ਆਪਦੀ ਥਾਂ। ਉਹਨਾਂ ਨੇ ਆਪਦਾ ਖਾਣਾ, ਆਪਾਂ ਆਪਦਾ ਖਾਣਾ। ਇਸ ਲਈ ਤੁਸੀਂ ਵੀ ਆਪਦੇ ਘਰੇ ਅਮੀਰ ਹੋ, ਭਾਵੇਂ ਤੁਸੀਂ ਗਰੀਬ ਹੋ, ਭਾਵੇਂ ਅਮੀਰ ਹੋ, ਪਰ ਆਪਣੇ ਆਪ ਨੂੰ ਆਪਦੀ ਨਜ਼ਰ ਦੇ ਵਿੱਚ ਤੁਸੀਂ ਆਪਦੇ ਆਪ ਨੂੰ ਅਮੀਰ ਸਮਝਿਆ ਕਰੋ, ਕਦੇ ਵੀ ਗਰੀਬ ਨਾ ਸਮਝੋ। ਚੜ੍ਹਦੀ ਕਲਾ 'ਚ ਰਿਹਾ ਕਰੋ, ਪਰਮਾਤਮਾ ਤੁਹਾਨੂੰ ਹਰ ਵਕਤ ਹਰ ਘੜੀ ਤੁਹਾਡੀ ਰੱਖਿਆ ਕਰਦਾ। ਨੰਬਰ ਤਿੰਨ, ਬਿਨਾਂ ਮਤਲਬ ਕਿਸੇ ਤੋਂ ਵੀ ਮਦਦ ਨਾ ਮੰਗੋ। ਕਦੇ ਵੀ ਕਿਸੇ ਤੋਂ ਬਿਨਾਂ ਮਤਲਬ ਮਦਦ ਨਹੀਂ ਲੈਣੀ ਚਾਹੀਦੀ, ਕਿਉਂਕਿ ਅਗਲਾ ਕਹਿੰਦਾ, ਲੈ ਜੀ ਉਹ ਮੇਰੇ ਕੋਲ ਮਦਦ ਲੈਣ ਆਇਆ ਸੀ, ਉਹ ਆਏਂ ਸੀ, ਵਾਹ ਸੀ। ਆਪਾਂ ਕੀ ਲੈਣਾ ਕਿਸੇ ਤੋਂ ਮਦਦ ਲੈ ਕੇ? ਨੰਬਰ ਚਾਰ, ਖੁਦ ਨਾਲ ਪਿਆਰ ਕਰੋ, ਆਪਦੇ ਆਪ ਨਾਲ ਪਿਆਰ ਕਰੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੂਗਾ। ਨੰਬਰ ਪੰਜ ਹੋ ਗਿਆ ਵੀ ਕ੍ਰੋਧ, ਗੁੱਸਾ, ਹੰਕਾਰ ਅਤੇ ਈਰਖਾ, ਇਹਨੂੰ ਆਪਦੇ ਮਨ ਦੇ ਵਿੱਚੋਂ ਜਮਾਂ ਖਤਮ ਕਰ ਦਿਓ। ਨੰਬਰ ਸੱਤ ਹੈਗਾ, ਜ਼ਰੂਰੀ ਹੈ ਕਿ ਮਨ ਨੂੰ ਸ਼ਾਂਤ ਰੱਖਣਾ ਚਾਹੀਦਾ। ਆਪਾਂ ਆਪਣੇ ਮਨ ਨੂੰ ਸ਼ਾਂਤ ਰੱਖਾਂਗੇ ਤਾਂ ਮਨ ਆਪਣਾ।